ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਟੇਸਟੀ ਤੇ ਝਟਪਟ ਤਿਆਰ ਹੋਣ ਵਾਲੀ ਬਰਫੀ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਹੁਣ ਬਰਫੀ ਬਣਾਉਣੀ ਸ਼ੁਰੂ ਕਰਦੇ ਹਾਂ। ਅਸੀਂ ਸੁੱਕੇ ਦੁੱਧ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ ਤੇ ਇੱਕਦਮ ਇਹ ਬਰਫੀ ਖੋਏ ਵਰਗੀ ਬਣ ਕੇ ਤਿਆਰ ਹੋਏਗੀ। ਦੋ ਕੌਲੀਆਂ ਇਹਦੇ ਲਈ ਮੈਂ ਸੁੱਕੇ ਦੁੱਧ ਦੀਆਂ ਲਈਆਂ ਏ। ਤੁਸੀਂ ਕਿਸੇ ਵੀ ਕੌਲੀ ਜਾਂ ਕਿਸੇ ਵੀ ਕੱਪ ਨਾਲ ਨਾਪ ਲੈ ਸਕਦੇ ਜੇ। ਮੈਂ ਇਹ ਵਾਲੀਆਂ ਦੋ ਕੌਲੀਆਂ ਭਰ ਕੇ ਸੁੱਕੇ ਦੁੱਧ ਦੀਆਂ ਲਈਆਂ ਏ ਤੇ ਇੱਕ ਕੌਲੀ ਤੋਂ ਥੋੜੀ ਜਿਹੀ ਘੱਟ ਮੈਂ ਚੀਨੀ ਲਈ ਏ। ਮੈਂ ਬੂਰੇ ਚੀਨੀ ਪਾਈ ਇਹਦੇ ਵਿੱਚ, ਤੁਸੀਂ ਘਰ ਦੀ ਪੀਸੀ ਹੋਈ ਚੀਨੀ ਵੀ ਵਰਤ ਸਕਦੇ ਜੇ। ਤੇ ਇੱਕ ਕੌਲੀ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਅਸੀਂ ਰੂਮ ਟੈਂਪਰੇਚਰ ਤੇ ਪਿਆ ਹੋਇਆ ਦੁੱਧ ਲਵਾਂਗੇ। ਦੁੱਧ ਨੂੰ ਪਹਿਲੇ ਉਬਾਲ ਕੇ ਠੰਡਾ ਕਰਕੇ ਫਿਰ ਦੁੱਧ ਪਾਵਾਂਗੇ ਇਹਦੇ ਵਿੱਚ। 4-5 ਹਰੀਆਂ ਇਲਾਚੀਆਂ ਨੂੰ ਮੈਂ ਬਰੀਕ ਪੀਸ ਕੇ ਪਾਊਡਰ ਬਣਾ ਲਿਆ ਏ। 3 ਚਮਚ ਅਸੀਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਬਰਫੀ ਨੂੰ ਗਾਰਨਿਸ਼ ਕਰਨ ਲਈ ਮੈਂ ਥੋੜੇ ਜਿਹੇ ਬਦਾਮ ਤੇ ਪਿਸਤਾ ਬਰੀਕ ਬਰੀਕ ਕੱਟ ਕੇ ਰੱਖ ਲਏ ਆ। ਤੇ ਹੁਣ ਅਸੀਂ ਸੁੱਕਾ ਦੁੱਧ ਲੈ ਲਵਾਂਗੇ। ਸੁੱਕੇ ਦੁੱਧ ਨੂੰ ਪਹਿਲੇ ਇੱਕ ਵੱਡੇ ਬਾਉਲ ਵਿੱਚ ਲੈ ਲੈਣਾ ਹੈ। ਇਹਦੇ ਵਿੱਚ ਚੀਨੀ ਪਾ ਦਾਂਗੇ, ਮਿਕਸ ਕਰ ਲਾਂਗੇ ਇੱਕ ਵਾਰ। ਤੇ ਹੁਣ ਅਸੀਂ ਇਹਦੇ ਵਿੱਚ ਦੁੱਧ ਪਾ ਲਾਂਗੇ। ਅੱਧਾ ਦੁੱਧ ਅਸੀਂ ਪਹਿਲੇ ਪਾਵਾਂਗੇ, ਇਹਨੂੰ ਮਿਕਸ ਕਰ ਲਾਂਗੇ। ਅੱਧਾ ਦੁੱਧ ਅਸੀਂ ਬਾਅਦ ਚ ਪਾਵਾਂਗੇ। ਬਾਕੀ ਦੁੱਧ ਵੀ ਪਾ ਦਾਂਗੇ ਵਿੱਚ। ਚੰਗੀ ਤਰ੍ਹਾਂ ਹੁਣ ਅਸੀਂ ਇਹਨਾਂ ਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਸੁੱਕੇ ਦੁੱਧ ਦੀਆਂ ਗੱਠਾਂ ਨਹੀਂ ਰਹਿਣ ਦੇਣੀਆਂ। ਸਮੂਥ ਜਿਹਾ ਇਹਦਾ ਬੈਟਰ ਬਣਾ ਲਾਂਗੇ। ਦੇਖੋ, ਇਹਦੇ ਵਿੱਚ ਹੁਣ ਬਿਲਕੁਲ ਵੀ ਕੋਈ ਗੱਠ ਨਹੀਂ ਹੈ, ਬਿਲਕੁਲ ਸਮੂਥ ਇਹਦਾ ਬੈਟਰ ਬਣ ਗਿਆ ਹੈ। ਹੁਣ ਅਸੀਂ ਇੱਕ ਪੈਨ ਗੈਸ ਉੱਪਰ ਗਰਮ ਰੱਖ ਲਾਂਗੇ। ਇਹਦੇ ਵਿੱਚ ਦੇਸੀ ਘਿਓ ਪਾ ਲਾਂਗੇ। ਘਿਓ ਜਦੋਂ ਥੋੜਾ ਜਿਹਾ ਗਰਮ ਹੋ ਜਾਏਗਾ, ਇਹਦੇ ਵਿੱਚ ਸੁੱਕੇ ਦੁੱਧ ਦਾ ਬੈਟਰ ਪਾ ਦਾਂਗੇ।
ਗੈਸ ਦੀ ਫਲੇਮ ਨੂੰ ਅਸੀਂ ਬਿਲਕੁਲ ਸਲੋ ਰੱਖਾਂਗੇ। ਸਲੋ ਫਲੇਮ ਤੇ ਅਸੀਂ ਹੁਣ ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ। ਬਹੁਤ ਹੀ ਜਲਦੀ ਇਹ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਦੇ ਪੇੜੇ ਵੀ ਬਣਾ ਸਕਦੇ ਜੇ, ਬਰਫੀ ਵੀ ਬਣਾ ਸਕਦੇ ਜੇ। ਇੱਕਦਮ ਖੋਏ ਵਰਗਾ ਇਹਦਾ ਟੇਸਟ ਆਉਂਦਾ ਏ। ਤਾਂ ਅਸੀਂ ਬਹੁਤ ਥੋੜੇ ਜਿਹੇ ਸਮਾਨ ਨਾਲ ਘਰ ਵਿੱਚ ਹੀ ਬਹੁਤ ਵਧੀਆ ਬਰਫੀ ਬਣਾ ਕੇ ਤਿਆਰ ਕਰ ਸਕਦੇ ਹਾਂ। ਜਦ ਤੱਕ ਸਾਰਾ ਮਿਕਸਚਰ ਇੱਕ ਡੋ ਦੀ ਫਾਰਮ 'ਚ ਨਹੀਂ ਆ ਜਾਂਦਾ, ਓਨੀ ਦੇਰ ਤੱਕ ਅਸੀਂ ਇਹਨੂੰ ਸਲੋ ਫਲੇਮ ਤੇ ਪਕਾਵਾਂਗੇ। ਹਰੀਆਂ ਇਲਾਚੀਆਂ ਦਾ ਪਾਊਡਰ ਵੀ ਪਾ ਲਾਂਗੇ ਵਿੱਚ। ਜਿਹੜੀਆਂ ਚੀਜ਼ਾਂ ਨੂੰ ਅਸੀਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ, ਉਹਨਾਂ ਨੂੰ ਜ਼ਰੂਰ ਸਾਨੂੰ ਘਰ ਵਿੱਚ ਹੀ ਬਣਾਉਣਾ ਚਾਹੀਦਾ ਏ, ਤਾਂ ਹੀ ਅਸੀਂ ਬਾਜ਼ਾਰ ਤੋਂ ਮਿਲਾਵਟ ਵਾਲੀਆਂ ਚੀਜ਼ਾਂ ਤੋਂ ਆਪਣੀ ਫੈਮਿਲੀ ਨੂੰ ਬਚਾ ਸਕਦੇ ਹਾਂ। ਕਿਉਂਕਿ ਤਿਉਹਾਰ ਦੇ ਦਿਨਾਂ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਬਾਜ਼ਾਰ ਵਿੱਚ ਕਿੰਨੀਆਂ ਮਿਲਾਵਟੀ ਮਠਿਆਈਆਂ ਤਿਆਰ ਹੁੰਦੀਆਂ ਏ। ਤੇ ਅਸੀਂ ਬਹੁਤ ਥੋੜੇ ਜਿਹੇ ਸਮਾਨ ਨਾਲ ਹੀ ਅਸੀਂ ਬਹੁਤ ਵਧੀਆ ਬਰਫੀ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਇਹ ਘਰ 'ਚ ਤਿਆਰ ਕੀਤੀ ਹੈ ਬਰਫੀ ਜਾਂ ਬਾਜ਼ਾਰ ਤੋਂ ਲਿਆਂਦੀ ਹੈ। ਇੱਕ ਵਾਰ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਤਾਂ ਹੁਣ ਵੇਖੋ, ਹੌਲੀ ਹੌਲੀ ਇਹ ਇਕੱਠਾ ਜਿਹਾ ਹੋਣ ਲੱਗ ਪਿਆ ਹੈ। ਥੋੜੀ ਦੇਰ ਅਸੀਂ ਇਹਨੂੰ ਹੋਰ ਪਕਾਵਾਂਗੇ। ਬੈਟਰ ਹੁਣ ਕਾਫੀ ਥਿੱਕ ਹੋ ਗਿਆ ਹੈ। ਬਸ ਇੰਨਾ ਹੀ ਅਸੀਂ ਇਹਨੂੰ ਪਕਾਵਾਂਗੇ, ਇਸ ਤੋਂ ਜ਼ਿਆਦਾ ਨਹੀਂ ਅਸੀਂ ਇਹਨੂੰ ਪਕਾਉਣਾ। ਜੇ ਅਸੀਂ ਜ਼ਿਆਦਾ ਪਕਾਵਾਂਗੇ ਤੇ ਚੀਨੀ ਦੀ ਇਹਦੇ ਉੱਪਰ ਪੱਤ ਚੜ ਜਾਂਦੀ ਹੈ। ਗੈਸ ਦੀ ਫਲੇਮ ਹੁਣ ਅਸੀਂ ਬੰਦ ਕਰ ਦਾਂਗੇ। ਬਰਫੀ ਜਮਾਉਣ ਲਈ ਹੁਣ ਅਸੀਂ ਇੱਕ ਪਲੇਟ ਲੈ ਲਾਂਗੇ। ਤੁਸੀਂ ਕਿਸੇ ਵੀ ਕੰਟੇਨਰ ਜਾਂ ਕਿਸੇ ਥਾਲੀ ਵਿੱਚ ਇਹਨੂੰ ਜਮਾ ਸਕਦੇ ਜੇ। ਇਹਦੇ ਉੱਪਰ ਦੇਸੀ ਘਿਓ ਲਗਾ ਲਾਂਗੇ। ਸਾਰਾ ਮਿਕਸਚਰ ਹੁਣ ਅਸੀਂ ਇਹਦੇ ਵਿੱਚ ਕੱਢ ਲਾਂਗੇ। ਚੰਗੀ ਤਰ੍ਹਾਂ ਅਸੀਂ ਮਿਕਸਚਰ ਨੂੰ ਪਲੇਟ 'ਚ ਸੈੱਟ ਕਰ ਲਾਂਗੇ। ਗਾਰਨਿਸ਼ ਕਰਨ ਲਈ ਅਸੀਂ ਇਹਦੇ ਉੱਪਰ ਬਦਾਮ ਤੇ ਪਿਸਤਾ ਲਗਾ ਦਾਂਗੇ। ਹਲਕਾ ਜਿਹਾ ਇਹਨਾਂ ਨੂੰ ਦਬਾ ਕੇ ਸੈੱਟ ਕਰ ਲਾਂਗੇ। 1 ਘੰਟੇ ਲਈ ਹੁਣ ਅਸੀਂ ਇਹਨੂੰ ਰੂਮ ਟੈਂਪਰੇਚਰ ਤੇ ਸੈੱਟ ਹੋਣ ਲਈ ਰੱਖ ਦਾਂਗੇ। ਉਹਦੇ ਬਾਅਦ ਅਸੀਂ ਇਹਦੇ ਪੀਸ ਕੱਟ ਲਾਂਗੇ।
ਬਹੁਤ ਹੀ ਨਰਮ ਤੇ ਸੌਫਟ ਬਰਫੀ ਬਣ ਕੇ ਤਿਆਰ ਹੋਈ ਏ ਤੇ ਅਸੀਂ ਬਹੁਤ ਹੀ ਘੱਟ ਸਮਾਨ ਨਾਲ ਬਰਫੀ ਨੂੰ ਤਿਆਰ ਕੀਤਾ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।